ਸਟੂਡੈਂਟਸ, PSEB UPDATE ਤੇ ਤੁਹਾਡਾ ਸਭ ਦਾ ਸਵਾਗਤ ਹੈ। ਲੈ ਕੇ ਹਾਜ਼ਰ ਹੋ ਚੁੱਕੇ ਹਾਂ ਮਾਡਲ ਟੈਸਟ ਪੇਪਰ, ਆਪਣਾ 8ਵੀਂ ਕਲਾਸ ਦਾ ਸਰੀਰਕ ਸਿੱਖਿਆ ਦਾ ਇੱਕ ਸੈਂਪਲ ਪੇਪਰ, ਜੋ ਕਿ ਆਪਣੇ ਪ੍ਰੀ ਬੋਰਡ ਐਗਜ਼ਾਮਸ ਦੇ ਵਿੱਚ ਇਹ ਸੈਂਪਲ ਪੇਪਰ ਜਿਹੜਾ ਵਾ ਉਹ ਰਿਲੀਜ਼ ਕੀਤਾ ਗਿਆ ਵਾ, ਇੱਕ ਸੈਂਪਲ ਪੇਪਰ, ਠੀਕ ਆ। ਅਤੇ ਬਾਕੀ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਕਰਕੇ ਰੱਖੋ, ਘੰਟੀ ਦੇ ਬਟਨ ਨੂੰ ਔਨ ਨਹੀਂ ਕੀਤਾ, ਕਰਕੇ ਰੱਖੋ। ਬਾਕੀ ਮਿਲਦੇ ਹਾਂ ਆਪਾਂ ਅਗਲੇ ਮਾਡਲ ਟੈਸਟ ਪੇਪਰ ਦੇ ਨਾਲ, ਅਗਲੀ ਵੀਡੀਓ ਦੇ ਨਾਲ ਤੁਹਾਡੇ ਨਾਲ ਹੋਵਾਂਗੇ ਰੂਬਰੂ। ਤਦ ਤੱਕ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖੋ, ਘੰਟੀ ਦੇ ਬਟਨ ਨੂੰ ਔਨ ਕਰਕੇ ਰੱਖੋ। ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ, ਅਗਲੇ ਮਾਡਲ ਟੈਸਟ ਪੇਪਰ ਦੇ ਨਾਲ ਜਲਦੀ ਹੀ।